Aam Aadmi Party trade wing ਦੇ ਜ਼ਿਲ੍ਹਾ ਪ੍ਰਧਾਨ ਤੇ ਆਲ ਸਕੂਲ ਪੇਰੈਂਟਸ ਐਸੋਸੀਏਸ਼ਨ ਦੇ ਪ੍ਰਧਾਨ ਗੁਰਪ੍ਰੀਤ ਸਿੰਘ ਧਮੋਲੀ ਦੀ ਅਗਵਾਈ ਦੇ ਹੇਠ ਅੱਜ ਪੇਰੈਂਟਸ ਬੁੱਕ ਡਿਪੂ ਵੱਲੋਂ ਇੱਕ ਵੱਡਾ ਸਹਿਯੋਗ ਪਠਾਨਕੋਟ ਹੜ੍ਹ ਪ੍ਰਭਾਵਿਤ ਖੇਤਰਾਂ ਦੇ ਲਈ ਭੇਜਿਆ ਜਾ ਰਿਹਾ ਹੈ। ਇਸ ਮੁਹਿੰਮ ਦੇ ਤਹਿਤ ਲਗਭਗ 16 ਟਨ ਸੁੱਕਾ ਰਾਸ਼ਨ ਇੱਕ ਟਰਾਲੇ ਦੇ ਰਾਹੀਂ ਭੇਜਿਆ ਜਾ ਰਿਹਾ ਹੈ, ਜਿਸ ਦੇ ਵਿੱਚ 200 ਪੈਕੇਟ ਘਰੇਲੂ ਵਰਤੋਂ ਦਾ ਸਾਰਾ ਸਮਾਨ ਸ਼ਾਮਿਲ ਹੈ। ਇਹਨਾਂ ਪੈਕਟਾਂ ਦੇ ਵਿੱਚ ਆਟਾ, ਚਾਵਲ, 1 ਕਿਲੋ ਸੁੱਕਾ ਦੁੱਧ, ਵੱਖ-ਵੱਖ ਦਾਲਾਂ, ਸਰ੍ਹੋਂ ਦਾ ਤੇਲ, ਮਸਾਲੇ, ਸਾਬਣ ਤੇ ਹੋਰ ਜ਼ਰੂਰੀ ਸਮਾਨ ਰੱਖਿਆ ਗਿਆ। ਇਸ ਦੇ ਨਾਲ ਹੀ ਪਾਣੀ ਦੀ 1 ਲੀਟਰ ਵਾਲੀਆਂ 100 ਪੇਟੀਆਂ ਵੀ ਭੇਜੀਆਂ ਜਾ ਰਹੀਆਂ ਨੇ। ਇਸ ਮੌਕੇ ਇਸ ਸੇਵਾ ਦੇ ਲਈ ਉਹਨਾਂ ਦੇ ਵੱਲੋਂ ਕੀ ਕੁਝ ਕਿਹਾ ਗਿਆ, ਸੋ ਉਹਨਾਂ ਦੇ ਜ਼ੁਬਾਨੀ ਸੁਣਦੇ ਹਾਂ।
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਜਿਵੇਂ ਆਪਾਂ ਸਾਰਿਆਂ ਨੂੰ ਪਤਾ ਹੀ ਹੈ, ਪੰਜਾਬ ਤੇ ਕੁਦਰਤੀ ਮਾਰ ਹੜ੍ਹਾਂ ਦੀ ਪਈ ਹੋਈ ਹੈ ਤੇ ਅੱਜ ਅਸੀਂ All School Parents Association, Aam Aadmi Party trade wing ਦੀ ਅਗਵਾਈ ਹੇਠ ਇੱਕ ਪੂਰਾ ਟਰੱਕ, ਪੂਰਾ ਟਰਾਲਾ, ਇਹ ਤਕਰੀਬਨ 16 ਟਨ ਰਾਸ਼ਨ ਹੈ ਇਹਦੇ 'ਚ, ਜਿਹਦੇ 'ਚ 11.5 ਟਨ ਆਪਣਾ ਚਾਰਾ ਹੈ, ਜਿਹੜਾ ਮੱਕੀ ਦਾ ਅਚਾਰ ਕਹਿੰਦੇ ਆ, ਉਹ ਹੈ, ਤੇ 2.5 ਟਨ ਦੇ ਕਰੀਬ ਕਿਟਾਂ ਬਣਾਈਆਂ ਹੋਈਆਂ ਰਾਸ਼ਨ ਦੀਆਂ, ਜਿਹਦੇ ਵਿੱਚ ਪੂਰਾ ਰਾਸ਼ਨ ਹੈ, ਜਿਵੇਂ 5 ਕਿਲੋ ਆਟਾ, 2 ਕਿਲੋ ਚਾਵਲ, 1 ਕਿਲੋ ਸੁੱਕਾ ਦੁੱਧ ਦਾ ਪਾਊਡਰ, ਦਾਲਾਂ, ਸਾਰੇ ਮਸਾਲੇ, ਇੱਕ ਉਹ ਪੈਕਟ ਨੇ ਤੇ 100 ਪੇਟੀਆਂ ਦੇ ਕਰੀਬ ਆਪਣਾ 1 ਲੀਟਰ ਵਾਲੀਆਂ ਪਾਣੀ ਦੀਆਂ ਬੋਤਲਾਂ ਨੇ। ਇਹ ਸਾਰਾ ਕੁਝ ਸਾਨੂੰ ਪੇਰੈਂਟਸ ਬੁੱਕ ਡਿਪੂ ਨੇ ਪੇਰੈਂਟਸ ਐਸੋਸੀਏਸ਼ਨ ਅਤੇ ਆਮ ਆਦਮੀ ਪਾਰਟੀ ਟ੍ਰੇਡ ਵਿੰਗ ਨੂੰ ਦਿੱਤਾ ਹੈ, ਜਿਹੜਾ ਕਿ ਅੱਜ ਅਸੀਂ ਮਾਣਯੋਗ ਸਾਡੇ ਮੁੱਖ ਮੰਤਰੀ ਭਗਵੰਤ ਮਾਨ ਜੀ, ਸਾਡੇ ਅਰਵਿੰਦ ਕੇਜਰੀਵਾਲ ਜੀ, ਮਨੀਸ਼ ਸਿਸੋਦੀਆ ਜੀ ਦੇ ਜਿਵੇਂ ਸਾਨੂੰ ਅਪੀਲ ਉੱਪਰੋਂ ਆਈ ਹੈ ਤੇ ਅਸੀਂ ਉਸ ਤਰ੍ਹਾਂ ਆਪਣਾ ਇਹ ਅੱਜ ਜਿਹੜਾ ਰਾਸ਼ਨ ਹੈ, ਆਪਣਾ ਆਮ ਆਦਮੀ ਪਾਰਟੀ ਟ੍ਰੇਡ ਵਿੰਗ ਤੇ ਪੇਰੈਂਟਸ ਐਸੋਸੀਏਸ਼ਨ ਵੱਲੋਂ ਅਸੀਂ ਅੱਜ ਪਠਾਨਕੋਟ, ਇਹ ਗੱਡੀ ਜਿਹੜੀ ਗੱਡੀ ਹੈ ਪਠਾਨਕੋਟ ਜਾਏਗੀ। ਮੇਰੀ ਤਾਂ ਸਭ ਨੂੰ ਅਪੀਲ ਹੈ ਕਿ ਪੰਜਾਬ ਵਾਸੀ ਤਾਂ ਪੂਰੇ ਦੇਸ਼ 'ਚ ਕਿਤੇ ਵੀ, ਮੈਂ ਤਾਂ ਕਹਿੰਦਾ ਪੂਰੇ ਪੰਜਾਬੀ ਦਾ ਪੂਰੇ ਸੰਸਾਰ 'ਚ ਕਿਧਰੇ ਵੀ ਆਪਦਾ ਆ ਜਾਏ, ਹਰ ਜਗ੍ਹਾ ਜਾਣ ਤੇ ਮਸ਼ਹੂਰ ਨੇ। ਅੱਜ ਤਾਂ ਸਾਡੇ ਆਪਦੇ ਘਰ ਆਈ ਹੋਈ ਹੈ, ਆਪਣੇ ਪਰਿਵਾਰ ਤੇ ਆਈ ਹੋਈ ਹੈ। ਅੱਜ ਆਪਾਂ ਸਾਰਿਆਂ ਨੂੰ ਵੱਧ ਚੜ੍ਹ ਕੇ ਜਿੰਨੀ ਕਿਸੇ ਦੀ ਸਮਰੱਥਾ, ਚਾਹੇ ਕਿਸੇ ਦੀ 100 ਰੁਪਏ ਦੀ ਹੈ, ਕਿਸੇ ਦੀ ਲੱਖ ਦੀ ਹੈ, ਕਿਸੇ ਦੀ ਜਿੰਨੀ ਵੀ ਸਮਰੱਥਾ ਹੈ, ਹਰ ਇੱਕ ਨੂੰ ਆਪਣੀ ਸਮਰੱਥਾ ਅਨੁਸਾਰ ਇਸ ਆਪਦਾ ਵਿੱਚ ਆਪਣੇ ਜਿਹੜੇ ਸਾਡੇ ਭਾਈ ਹੈ ਪੰਜਾਬ ਵਾਸੀ, ਜਿਨ੍ਹਾਂ ਦੇ ਹੜ੍ਹ ਦੇ ਪੀੜਤ ਨੇ, ਉਹਨਾਂ ਨੂੰ ਪਹੁੰਚਾਉਣੀ ਚਾਹੀਦੀ ਹੈ।
आज बड़े इस माहौल में इकट्ठे होना पड़ा कि जैसी कुदरत की जो आपदा आज हमारे पंजाब प्रदेश के ऊपर आई है, तो उस नाते हमारी कुछ ड्यूटियां बनती हैं कि जिस स्थिति के अंदर पेरेंट एसोसिएशन और आम आदमी पार्टी ट्रेड विंग की तरफ से जो ये राशन का एक उपराला किया है, बहुत अच्छी बात है। और मैं तो जितनी भी सामाजिक संस्थाएं जो पंजाब की हैं, उनसे एक ही विनती करूंगा कि ये जो मौका है, इस मौके में सभी को बढ़ चढ़कर जो लोग हैं, पब्लिक है, उसका साथ दें। और उम्मीद करता हूं कि इस छोटे से उपराले से अगर हमसे कुछ और भी बन सकेगा तो वो भी जैसे ज़रूरत पड़ेगी करेंगे। हमारे आम आदमी पार्टी के सीएम साहब भगवंत मान जी, उन्होंने अपना चौपर भी जो दिया हुआ है, बड़ी अच्छी बात है। और सारे लोग जिस तरीके से बढ़ चढ़ के कोशिश कर रहे हैं, तो बस ईश्वर से यही है कि ईश्वर जो ये पानी का कहर है, इस कहर को थोड़ा सा अब रोकें और लोग जितने भी हैं उनको किसी भी तरह की कोई आफत, इस आफत के अंदर कोई मदद की ज़रूरत है तो सारी संस्थाओं से बढ़ चढ़ के एक ही विनती है कि आएँ और इस युद्ध में भाग लें।
ਦੇਖੋ, ਮੇਰਾ ਤਾਂ ਇੱਕੋ ਗੱਲ ਕਹਿਣੀ ਹੈ ਕਿ ਅੱਜ ਮੁਸੀਬਤ ਆਈ ਹੈ ਤੇ ਅਸੀਂ ਤਾਂ ਮਸ਼ਹੂਰ ਹਾਂ, ਪੰਜਾਬ ਤਾਂ ਮਸ਼ਹੂਰ ਹੈਗਾ ਕਿ ਜਦੋਂ ਕਿਤੇ ਹੋਰ ਵੀ ਮੁਸੀਬਤ ਆਵੇ ਤਾਂ ਅਸੀਂ ਉੱਥੇ ਆਪਣੇ ਲੰਗਰ ਲੈ ਕੇ ਪਹੁੰਚ ਜਾਂਦੇ ਹਾਂ। ਦਿੱਲੀ ਬਾਰਡਰਾਂ ਦੇ ਉੱਤੇ ਇੱਕ ਸਾਲ ਤੱਕ ਬੈਠੇ ਰਹੇ ਹਾਂ ਤੇ ਹੁਣ ਤਾਂ ਫੇਰ ਸਾਡੇ ਆਪਣੇ ਭਰਾਵਾਂ ਦੇ ਉੱਤੇ ਮੁਸੀਬਤ ਆਈ ਹੈ। ਸੋ ਸਾਨੂੰ ਸਾਰਿਆਂ ਨੂੰ ਸਹਿਯੋਗ ਕਰਨਾ ਚਾਹੀਦਾ ਹੈ। ਉੱਥੇ ਜਿਹੜੀ ਚੀਜ਼ ਦੀ ਵੀ ਲੋੜ ਹੈ, ਉਹ ਜਿੱਦਾਂ ਕਿ ਉਪਰਾਲਾ ਸਾਡੇ ਗੁਰਪ੍ਰੀਤ ਸਿੰਘ ਧਮੋਲੀ ਜੀ, ਪ੍ਰਧਾਨ ਆਲ ਪੇਰੈਂਟ ਐਸੋਸੀਏਸ਼ਨ ਰਾਜਪੁਰਾ ਅਤੇ ਸਾਡੇ ਸਮੂਹ ਜੋ ਹੈ ਅਹੁਦੇਦਾਰ ਹਨ, ਸਾਰਿਆਂ ਨੇ ਮਿਲ ਕੇ ਜੋ ਕੀਤਾ ਹੈ, ਇਹੋ ਜਿਹਾ ਉਪਰਾਲਾ ਮੈਂ ਚਾਹੁੰਦਾ ਕਿ ਤਕਰੀਬਨ ਪੰਜਾਬ ਦੇ ਹਰ ਇੱਕ ਵਾਸੀ ਨੂੰ ਕਰਨੇ ਚਾਹੀਦੇ ਹੈ। ਤੋ ਪਠਾਨਕੋਟ ਵਿੱਚ ਜਾਂ ਹੋਰ ਜਿੱਥੇ ਵੀ ਹੜ੍ਹਾਂ ਦੇ ਕਾਰਨ ਨੁਕਸਾਨ ਹੋਇਆ, ਉੱਥੇ ਜੋ ਵੀ ਕਿਸੇ ਨੂੰ ਜ਼ਰੂਰਤ ਹੈ, ਉੱਥੇ ਪਹੁੰਚਾਉਣਾ ਚਾਹੀਦਾ ਹੈ। ਬਹੁਤ ਬਹੁਤ ਧੰਨਵਾਦ।
ਆਲ ਸਕੂਲ ਪੇਰੈਂਟਸ ਐਸੋਸੀਏਸ਼ਨ ਵੱਲੋਂ ਗੁਰਪ੍ਰੀਤ ਸਿੰਘ ਧਮੋਲੀ ਦੀ ਰਹਿਨੁਮਾਈ ਹੇਠ ਜਿਹੜਾ ਇਹ ਉਪਰਾਲਾ ਕੀਤਾ ਜਾ ਰਿਹਾ ਹੜ੍ਹ ਪੀੜਤਾਂ ਲਈ, ਇਹ ਬੜਾ ਹੀ ਸ਼ਲਾਘਾਯੋਗ ਕਦਮ ਹੈ। ਮਤਲਬ ਜਦੋਂ ਪੰਜਾਬ ਦੇ ਵਿੱਚ ਹੀ ਇੰਨੇ ਹੜ੍ਹ ਆਏ ਹੋਏ ਨੇ ਤੇ ਸਾਨੂੰ ਆਪਣਿਆਂ ਲਈ ਜ਼ਰੂਰ ਖੜਾ ਹੋਣਾ ਚਾਹੀਦਾ। ਜਦੋਂ ਅਸੀਂ ਦੂਜਿਆਂ ਲਈ ਖੜੇ ਹੁੰਦੇ ਹਾਂ, ਉਹ ਬਹੁਤ ਵਧੀਆ ਗੱਲ ਹੈ, ਪਰ ਸਾਨੂੰ ਆਪਣੇ ਨਾਲ ਵੀ ਖੜੇ ਹੋਣਾ ਚਾਹੀਦਾ। ਸੋ ਗੁਰਪ੍ਰੀਤ ਸਿੰਘ ਧਮੋਲੀ ਜੀ ਵੱਲੋਂ ਇਹ ਬਹੁਤ ਵਧੀਆ ਉਪਰਾਲਾ ਕੀਤਾ ਗਿਆ। ਇਹ ਵਧਾਈ ਦੇ ਪਾਤਰ ਨੇ ਤੇ ਹੋਰਨਾਂ ਲਈ ਪ੍ਰੇਰਣਾ ਸਰੋਤ ਵੀ ਨੇ, ਤਾਂ ਕਿ ਹੋਰ ਹੋਰ ਲੋਕ ਵੀ ਇਹਨਾਂ ਨੂੰ ਦੇਖ ਕੇ ਮਦਦ ਕਰਨ।
ਦੇਖੋ ਜੀ, ਅੱਜ ਆਪਾਂ ਸਾਰੇ ਇੱਧਰ ਇਕੱਠੇ ਹੋਏ ਆ। ਇੱਕ ਅਪੀਲ ਮੈਂ ਸਾਰੇ ਪੰਜਾਬੀ ਤਾਂ ਜਿੱਦਾਂ ਸਾਰੇ ਹੀ ਸੁਣਦੇ ਆ ਵੀ ਆਪਾਂ ਹਰ ਜਗ੍ਹਾ ਤੇ ਮੁਸੀਬਤ ਵੇਲੇ ਪਹੁੰਚਦੇ ਆ। ਮੈਂ ਸਾਰੇ ਸੰਸਾਰ ਨੂੰ, ਸਾਰੀ ਦੁਨੀਆ ਦੇ ਵਾਸੀਆਂ ਨੂੰ ਇੱਕ ਅਪੀਲ ਕਰਨਾ ਚਾਹਾਂਗੀ ਕਿ ਜਿੱਥੇ ਵੀ ਕੋਈ ਮੁਸੀਬਤ ਆਉਂਦੀ ਹੈ, ਆਪਾਂ ਉੱਥੇ ਜਾਤੀ ਭੇਦ ਨਾ ਦੇਖ ਕੇ, ਪਾਰਟੀਵਾਦੀ ਨਾ ਦੇਖ ਕੇ, ਆਪਾਂ ਹਰ ਜਗ੍ਹਾ ਇਕੱਠੇ ਹੋ ਕੇ ਸਾਰਿਆਂ ਦੀ ਮਦਦ ਵਾਸਤੇ ਪਹੁੰਚਣਾ ਹੈ। ਜਿੱਦਾਂ ਕਿ ਤੁਸੀਂ ਇਹ ਵੀ ਦੇਖਿਆ ਕਿ ਆਪਣੇ ਮਾਨ ਸਾਹਿਬ ਨੇ ਅੱਜ ਇੱਕ ਹੋਰ ਐਲਾਨ ਵੀ ਕੀਤਾ ਸੀਗਾ ਕਿ ਜਿਹੜੇ ਵੀ ਵਿਧਾਇਕ ਨੇ ਤੇ ਜਿਹੜੇ ਵੀ ਮੰਤਰੀ ਨੇ, ਉਹਨਾਂ ਨੇ ਆਪਣੀ ਸੈਲਰੀ ਜੋ ਹੈ ਉਹ ਵੀ ਮਦਦ ਵਾਸਤੇ ਦੇਣੀ ਹੈ। ਤੇ ਮੈਂ ਉਹਨਾਂ ਸਾਰਿਆਂ ਦਾ ਵੀ ਧੰਨਵਾਦ ਕਰਨਾ ਚਾਹਾਂਗੀ ਕਿ ਉਹ ਵੱਧ ਚੜ੍ਹ ਕੇ ਸਾਰੇ ਅੱਗੇ ਆ ਰਹੇ ਨੇ ਤੇ ਆਪਣੀ ਆਪਣੀ ਸੈਲਰੀ ਦੇ ਕੇ ਆਪਣੀ ਹੜ੍ਹ ਪੀੜਤਾਂ ਨੂੰ ਜੋ ਹੈ ਇੱਕ ਮਦਦ ਕਰ ਰਹੇ ਨੇ।
News89 Punjab ਦੇ ਲਈ ਰਾਜਪੁਰਾ ਤੋਂ ਪੱਤਰਕਾਰ ਮੋਹਿਤ ਕੁਮਾਰ ਦੀ ਖਾਸ ਰਿਪੋਰਟ।
News89 Punjab, ਹਰ ਖਬਰ ਜਿਸ ਦਾ ਹੋਵੇ ਅਸਰ।